ਆ ਲੜ ਰਿਹਾ ਹੈ, ਬੀਬੀ ਤਾਂ ਲੜ ਰਹੀ ਹੈ ਬਠਿੰਡੇ ਔਰ ਕਾਕਾ ਜੀ ਲੜ ਰਹੇ ਨੇ ਉੱਥੋਂ ਫਿਰੋਜ਼ਪੁਰ। ਦੋਨੋਂ ਜਗ੍ਹਾ ਜਾਊਂਗਾ ਔਰ ਵਾਹਿਗੁਰੂ ਕਰੇ ਮਾਂਜਾ ਫੇਰ ਕੇ ਆਵਾਂਗੇ ਇਹਨਾਂ ਦਾ। ਤੁਸੀਂ ਇਹ ਜਿਹੜੀ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਨਾਲ ਟਾਕਰਾ ਲਊਗਾ, ਮੈਂ ਤੁਹਾਡੀ ਆਪਣੇ ਤੌਰ ਤੇ ਉਹਦੀ ਤੁਹਾਡੀ ਮਦਦ ਕਰੂੰਗਾ, ਇਹਨਾਂ ਨੂੰ ਕੱਢੀਏ ਬਾਹਰ ਆਪਣੇ ਗੁਰਦੁਆਰਿਆਂ ਤੋਂ। ਐਨੀ ਗੱਲਾਂ ਹੁੰਦੀਆਂ ਨੇ punjab ਦੇ ਲਈ, ਐਨੀਆਂ ਸਾਡੀਆਂ ਮੰਗਾਂ ਹੁੰਦੀਆਂ ਨੇ, ਕਦੇ ਇੱਕ ਦਿਨ ਇਸ ਬੀਬੀ ਨੇ ਕਦੇ ਉੱਠ ਕੇ, ਜੋ ਮੋਦੀ ਦੀ ਸਰਕਾਰ ਦੇ ਵਿੱਚ ਵਜ਼ੀਰ ਬੈਠੀ ਹੈ, ਉੱਠ ਕੇ ਕੁਝ ਮੰਗਿਆ punjab ਵਾਸਤੇ? ਉਹ ਸੋਚਦੀ ਹੈ ਕਿ ਮੈਂ ਟੀਚਰ ਦਾ ਜਵਾਬ ਦੇਵਾਂਗਾ, ਮੈਂ ਤਾਂ ਉਹ ਜਾਣਦਾ ਨਹੀਂ, ਤਾਂ ਕੁਝ ਨਹੀਂ ਪਤਾ ਲੱਗਦਾ ਕੀ ਬੋਲੀ ਜਾਂਦੀ ਹੈ, ਸਵੇਰੇ ਕੁਝ ਬੋਲਦੀ ਹੈ, ਸ਼ਾਮ ਨੂੰ ਕੁਝ ਬੋਲਦੀ ਹੈ। ਇੱਥੇ ਤਾਂ ਮੈਨੂੰ ਆਉਣਾ ਪਊ। ਇੱਕ ਤਾਂ ਤੁਹਾਡਾ ਭਗਵੰਤ ਮਾਨ ਵੀ ਖੜਾ ਹੈ, ਉਹ ਹਟਦਾ ਹੀ ਨਹੀਂ, ਕਦੇ ਖੜਾ ਹੀ ਰਹਿੰਦਾ ਹੈ ਉੱਥੇ। ਔਰ ਇੱਥੇ ਇਹ ਮੁੰਡਾ ਜਿਹੜਾ ਆਪਣੇ ਆਪ ਨਾਲ ਸੁਖਬੀਰ ਬਾਦਲ ਹੈ, ਇਹ ਹੋਰ ਵੀ ਹੰਕਾਰੀ ਨਿਕਲਿਆ ਆ। ਇੱਕ ਅੰਮ੍ਰਿਤਸਰ ਔਰ ਇੱਕ ਗੁਰਦਾਸਪੁਰ। ਅੰਮ੍ਰਿਤਸਰ ਵਾਲੇ ਤਾਂ ਪਹਿਲਾਂ ਕਦੇ ਅੰਮ੍ਰਿਤਸਰ ਹੀ ਆਇਆ, ਉਹ ਤਾਂ ਦਿੱਲੀ ਦਾ ਜੰਮਣ ਜੰਪਲ ਹੈ। ਔਰ ਵਿਦੇਸ਼ ਫੋਰਨ ਸਰਵਿਸ ਹੈ ਜੋ ਸਾਡੀ ਵਿਦੇਸ਼ਾਂ ਦੇ ਵਿੱਚ ਸਾਡੀ ਸਰਕਾਰ ਬੈਠੀ ਹੈ, ਉਹਦੇ ਵਿੱਚ ਹੀ ਰਿਹਾ ਸਾਰੀ ਉਮਰ ਹੀ ਉਹਨੂੰ। ਚਲੋ ਉਹ ਉਹਨਾਂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਦੇਣ, ਜਿਹਨੂੰ ਮਰਜ਼ੀ ਨਾ ਦੇਣ। ਲੇਕਿਨ ਜਿਹੜੇ ਬਾਕੀ ਨੇ ਉਰੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ, ਇੱਕ ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਜਮਾਤ ਸੀ ਜਿਹੜੀ ਸੰਘਰਸ਼ ਕਰਦੀ ਸੀ, ਜਿਹੜੀ ਜਮਾਤ ਉੱਨੀ ਸੌ ਬਾਈ ਤੋਂ ਪੱਚੀ ਤਾਈਂ ਜੋ ਗੁਰਦੁਆਰਾ ਲਹਿਰ ਚੱਲੀ ਸੀ, ਜੈਸੇ ਅਸੀਂ ਗੁਰਦੁਆਰੇ ਆਪਣੇ ਮਹੰਤਾਂ ਤੋਂ ਵਾਪਸ ਲਿੱਤੇ ਸੀ, ਨਨਕਾਣਾ ਸਾਹਿਬ ਦਾ ਮੋਰਚਾ ਲੱਗਿਆ ਸੀ, ਗੁਰੂ ਕਾ ਬਾਗ ਕਾ ਮੋਰਚਾ ਲੱਗਿਆ ਸੀ, ਕੁੰਜੀਆਣਾ ਨਹੀਂ ਸੁਣਿਆ ਮੋਰਚਾ ਜਿਹੜਾ ਨਨਕਾਣਾ ਸਾਹਿਬ ਦਾ ਸੀ ਨਾ, ਔਰ ਜੈਤੋ ਦਾ, ਔਰ ਐ ਤਾਂ ਜੈਤੋ ਦਾ ਮੋਰਚਾ ਤਾਂ ਮਹਾਰਾਜਾ ਰਿਪੁਦਮਨ ਸਿੰਘ ਦੇ ਉੱਪਰ ਲੱਗਿਆ ਸੀ, ਲੇਕਿਨ ਗੁਰੂ ਕਾ ਬਾਗ ਤਾਂ ਧਾਰਮਿਕ ਸੀ, ਨਨਕਾਣਾ ਸਾਹਿਬ ਧਾਰਮਿਕ ਸੀ। ਇਹ ਗੱਲਾਂ ਆਪਾਂ ਇਹਨਾਂ ਨੂੰ ਯਾਦ ਰੱਖਣ ਚਾਹੀਦੀਆਂ ਸੀ। ਲੇਕਿਨ ਉਹ ਅਕਾਲੀ ਦਲ ਜਿਹਦੇ ਸੰਘਰਸ਼ ਦੇ ਰਾਹੀਂ ਸ਼੍ਰੋਮਣੀ ਕਮੇਟੀ ਬਣੀ, ਉਹ ਕਿੱਥੇ ਗਿਆ? ਉਹ ਸੂਰਮੇ ਸੇ ਜਿਨ੍ਹਾਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ, ਮਰੇ। ਮੈਨੂੰ ਯਾਦ ਹੈ ਜਦੋਂ ਮੈਂ ਨਿੱਕਾ ਜਿਹਾ ਹੁੰਦਾ ਸੀ, ਆਪਣੇ ਮੇਰਾ ਨਾਨਕੇ ਉਰੇ ਨੇ ਚੂੜਲ ਤੁਹਾਡੇ ਕੋਲ ਹੀ, ਬਲਵਾੜ ਵੀ ਮੇਰੇ ਨਾਨੀ ਜੀ ਇੱਧਰੋਂ ਆਉਂਦੇ ਸੀ ਬਲਵਾੜ ਦੇ ਵਿੱਚੋਂ, ਤੇ ਉੱਥੇ ਮੈਂ ਚੂੜਲ ਜਾਇਆ ਕਰਦਾ ਸੀ। ਤੇ ਉੱਥੇ ਬਾਪਾ ਬਾਬਾ ਨਿਰੰਜਣ ਸਿੰਘ ਸੇ, ਬਾਬਾ ਇੰਦਰ ਸਿੰਘ ਸੇ, ਤੇ ਪਿੱਛੇ ਮੈਂ ਜਾ ਕੇ ਕਦੇ ਮੰਜੀ 'ਚ ਬਹਿ ਕੇ ਉਹਨਾਂ ਨਾਲ ਗੱਲ ਕਰਦਾ ਸੀ। ਇੱਕ ਦੀ ਟੰਗ ਕੱਟ ਗਈ ਸੀ ਜੈਤੋ ਦੇ ਮੋਰਚੇ 'ਚ, ਇੱਕ ਦੇ ਕੋਲ ਕੋਈ ਘਰ ਨਹੀਂ ਰਿਹਾ, ਸਭ ਤਬਾਹ ਕਰਤਾ ਸੀ ਅੰਗਰੇਜ਼ਾਂ ਨੇ। ਇਸ ਕਰਕੇ ਇੱਥੇ ਨਾਨਾ ਮੇਰੇ ਨਾਨਾ ਜੀ ਦੇ ਕੋਲ ਰਹਿੰਦੇ ਸੀ ਸਰਦਾਰ ਹਰਚੰਦ ਸਿੰਘ ਜੀ ਜੀ, ਔਰ ਉੱਥੇ ਉਹਨਾਂ ਨਾਲ ਗੱਲ ਕਰਦੇ ਸੀ ਕਿ ਹੋਇਆ ਕੀ, ਕੈਸੇ ਹੁੰਦਾ ਸੀ ਬਚਪਨ, ਜਦ ਨਿੱਕੇ ਜਿਹੇ ਹੁੰਦੇ ਹੋ, ਇਹ ਜਿਹੀ ਗੱਲਾਂ ਪੁੱਛਦੇ ਰਹਿੰਦੇ ਸੀ ਉਹਨਾਂ ਨੂੰ। ਉਹ ਸੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਅਸੂਲਾਂ ਤੇ ਆਪਣੀ ਡੁਬਾ ਦਿੱਤੀ ਸੀ। ਔਰ ਅੱਜ ਇਹ ਲੋਕ ਜਿਹੜਾ ਅਕਾਲ ਤਖਤ ਸਾਹਿਬ ਨੂੰ ਵਰਤਣ ਦੀ ਕੋਸ਼ਿਸ਼ ਕਰੇ, ਉਹ ਮੇਰੇ ਵੱਲੋਂ ਸਿੱਖ ਨਹੀਂ, ਬਿਲਕੁਲ ਸਿੱਖ ਨਹੀਂ। ਅਕਾਲ ਤਖਤ ਸਾਹਿਬ ਜਦੋਂ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਨਾਨਕੇ ਵੀ ਉਰੇ ਬਦਰੁੱਖਾਂ ਦੇ ਵਿੱਚ ਨੇ, ਉਹਨਾਂ ਨੇ ਕੋਈ ਅਣਗਹਿਲੀ ਕੀਤੀ ਸੀ ਤੇ ਅਕਾਲੀ ਫੂਲਾ ਸਿੰਘ ਜੋ ਜਥੇਦਾਰ ਅਕਾਲ ਤਖਤ ਸਾਹਿਬ ਨੇ ਅਕਾਲ ਤਖਤ ਸਾਹਿਬ ਤੇ ਸੱਦਿਆ ਉਹਨਾਂ ਨੂੰ। ਉਹ ਮਹਾਰਾਜਾ ਸੀ punjab ਦੇ, ਅੰਮ੍ਰਿਤਸਰ ਉਹਨਾਂ ਦੀ ਰਾਜ ਦੇ ਵਿੱਚ ਸੀ ਔਰ ਉੱਥੇ ਗਏ, ਅਕਾਲ ਤਖਤ ਦਾ ਹੁਕਮ ਸੀ ਔਰ ਥਮਲੇ ਨਾਲ ਉਹਨਾਂ ਨੂੰ ਬੰਨ੍ਹ ਕੇ ਕੋੜਿਆਂ ਦਾ ਹੁਕਮ ਦਿੱਤਾ ਸੀ, ਫਿਰ ਮਾਫ ਕਰਤਾ, ਉਹ ਦੂਜੀ ਗੱਲ। ਲੇਕਿਨ ਆ ਸੇ ਉਹ ਲੋਕ, ਔਰ ਇੱਥੇ ਇਹ ਮੁੰਡਾ ਜਿਹੜਾ ਆਪਣੇ ਆਪ ਨਾਲ ਸੁਖਬੀਰ ਬਾਦਲ ਹੈ, ਇਹ ਹੋਰ ਵੀ ਹੰਕਾਰੀ ਨਿਕਲਿਆ ਆ। ਤਖਤਾਂ ਦੇ ਜਥੇਦਾਰ ਨੂੰ ਆਪਣੇ ਘਰ ਸੱਦਦਾ ਔਰ ਉਹਨਾਂ ਤੋਂ ਚਿੱਠੀਆਂ ਲਿਖਵਾਉਂਦਾ। ਆ ਹੈ ਸਾਡਾ ਅਕਾਲ ਤਖਤ ਸਾਹਿਬ ਦੇ ਨਾਲ ਤੁਸੀਂ ਤੋਹੀਨ ਕਰਨੀ। ਇਹ ਹੈ ਅਕਾਲੀ ਦਲ ਦੇ ਬੰਦੇ ਜਿਹੜੇ ਇਹੋ ਜਿਹੀਆਂ ਗੱਲਾਂ ਤੁਸੀਂ ਉੱਥੇ ਕਰੋ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਕਿ ਤੁਸੀਂ ਆ ਕਿਸ ਤਰੀਕੇ ਨਾਲ ਕੰਮ ਕਰਦੇ ਹੋ ਇੱਥੇ? ਤਾਂ ਹੀ ਹੈ ਕਿ ਐਤਕੀ ਸਾਡੀ ਸਰਕਾਰ ਬੈਠੀ ਔਰ ਉਹ ਥੱਲੇ ਬੈਠੇ ਨੇ ਬਿਲਕੁਲ, ਔਰ ਐਂ ਚੱਲੂਗਾ ਕੰਮ। ਹੁਣ ਦੇਖ ਲੈਣਾ ਤੁਸੀਂ, ਆ ਲੜ ਰਹੇ, ਬੀਬੀ ਤਾਂ ਲੜ ਰਹੀ ਹੈ ਬਠਿੰਡੇ ਔਰ ਕਾਕਾ ਜੀ ਲੜ ਰਹੇ ਨੇ ਉੱਥੋਂ ਫਿਰੋਜ਼ਪੁਰ। ਦੋਨੋਂ ਜਗ੍ਹਾ ਜਾਊਂਗਾ ਔਰ ਵਾਹਿਗੁਰੂ ਕਰੇ ਮਾਂਜਾ ਫੇਰ ਕੇ ਆਵਾਂਗੇ ਇਹਨਾਂ ਦਾ, ਬਿਲਕੁਲ ਛੱਡਣਾ ਨਹੀਂ ਅਸੀਂ ਇਹਨਾਂ ਨੂੰ। ਐਨੀ ਗੱਲਾਂ ਹੁੰਦੀਆਂ ਨੇ punjab ਦੇ ਲਈ, ਐਨੀਆਂ ਸਾਡੀਆਂ ਮੰਗਾਂ ਹੁੰਦੀਆਂ ਨੇ, ਕਦੇ ਇੱਕ ਦਿਨ ਇਸ ਬੀਬੀ ਨੇ ਕਦੇ ਉੱਠ ਕੇ, ਜੋ ਮੋਦੀ ਦੀ ਸਰਕਾਰ ਦੇ ਵਿੱਚ ਵਜ਼ੀਰ ਬੈਠੀ ਹੈ, ਉੱਠ ਕੇ ਕੁਝ ਮੰਗਿਆ punjab ਵਾਸਤੇ? ਜਾਂ ਜਿਹੜੀਆਂ ਗੱਲਾਂ ਅਸੀਂ ਮੰਗਦੇ ਰਹੇ ਉਹਨਾਂ ਦੇ ਹਾਂ ਤੇ ਹਾਂ ਵੀ ਨਾਰਾ ਮਾਰਿਆ ਉਹਨੇ? ਕਿਸ ਕਿਸਮ ਦੀ ਇਹ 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 ਔਰਤ ਹੈ? ਉਹੀ ਟੀਚਰਾਂ ਕਰਨੀਆਂ, ਰੋਜ਼ ਟੀਚਰਾਂ ਕਰਨੀਆਂ। ਉਹ ਸੋਚਦੀਆਂ ਕਿ ਮੈਂ ਟੀਚਰ ਦਾ ਜਵਾਬ ਦੇਵਾਂਗਾ, ਮੈਂ ਤਾਂ ਉਹ ਜਾਣਦਾ ਨਹੀਂ, ਤਾਂ ਕੁਝ ਨਹੀਂ ਪਤਾ ਲੱਗਦਾ ਕੀ ਬੋਲ ਜਾਂਦੀ ਹੈ, ਸਵੇਰੇ ਕੁਝ ਬੋਲਦੀ ਹੈ, ਸ਼ਾਮ ਨੂੰ ਕੁਝ ਬੋਲਦੀ ਹੈ। ਇਸ ਕਿਸਮ ਦੇ ਤਾਂ ਲੋਕ ਹੈ ਔਰ ਆਪਣੇ ਕੋਈ ਦਮ ਨਹੀਂ ਇਹਨਾਂ ਦੇ ਵਿੱਚ। ਦਮ ਹੋਵੇ ਤਾਂ ਖੜ ਜਾਓ। ਜਿਸ ਦਿਨ ਸਾਡੀ ਫੌਜ ਨੇ ਦਾਖਲਾ ਕੀਤਾ ਸੀ ਦਰਬਾਰ ਸਾਹਿਬ ਦੇ ਵਿੱਚ ਉੱਨੀ ਸੌ ਚੁਰਾਸੀ ਚ, ਮੈਂ ਆਪਣਾ ਪਾਰਲੀਮੈਂਟ ਵੀ ਛੱਡੀ, ਮੈਂ ਆਪਣੀ ਪਾਰਟੀ ਵੀ ਛੱਡੀ। ਤੁਹਾਨੂੰ ਪਤਾ ਹੋਣਾ ਚਾਹੀਦਾ ਲੋਕਾਂ ਨੂੰ ਕਿਉਂ? ਕਿਉਂਕਿ ਮੇਰੇ ਮਨ 'ਚ ਦੁੱਖ ਸੀ ਕਿ ਮੇਰੇ ਅਕਾਲ ਤਖਤ ਤੇ ਹਮਲਾ ਹੋਇਆ, ਮੇਰੇ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਹਨਾਂ ਨੂੰ ਕੋਈ ਦੋਰ ਨਹੀਂ, ਇਹ ਤਾਂ ਸੱਦਦੇ ਨੇ ਉਹਨਾਂ ਨੂੰ, ਸੱਦਦੇ ਨੇ ਕਿ ਆਓ ਲਿਖੋ, ਇਹ ਇਹ ਤੁਹਾਡਾ ਹੁਕਮ ਅਸੀਂ ਸੁਣਾਉਂਦੇ ਹਾਂ ਤੁਹਾਡਾ। ਔਰ ਬਣਾਉਂਦੇ ਸ਼੍ਰੋਮਣੀ ਕਮੇਟੀ ਸਾਹਮਣੇ ਬੈਠੀ ਹੈ। ਮੈਂ ਕਿਹਾ ਹੋਇਆ ਇਹਨਾਂ ਨੂੰ, ਆਪਣੇ ਜਿਹੜੇ ਹੋਰ ਨੇ ਇੱਥੇ ਲੜਨ ਵਾਲੇ, ਕਿ ਕਾਂਗਰਸ ਪਾਰਟੀ ਕਦੇ ਧਾਰਮਿਕ ਜੰਗਾਂ ਦੇ ਵਿੱਚ ਨਹੀਂ ਪੈਂਦੀ। ਅਸੀਂ ਧਾਰਮਿਕ ਸਥਾਨ ਨਹੀਂ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨ ਦੀ ਪਾਰਟੀ ਹਾਂ। ਉੜੀਸਾ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਕਸ਼ਮੀਰ ਤੱਕ, ਇੱਥੇ ਗੁਜਰਾਤ ਤੱਕ ਅਸੀਂ ਬੈਠੇ ਹਾਂ। ਹਰ ਕਿਸਮ ਦੇ, ਹਰ ਧਰਮ ਦੇ, ਹਰ ਜਾਤ ਪਾਤ ਦੇ ਲੋਕ ਸਾਡੇ ਵਿੱਚ ਨੇ, ਤੋ ਅਸੀਂ ਧਾਰਮਿਕ ਗੱਲਾਂ ਤੋਂ ਦੂਰ ਰਹਿੰਦੇ ਹਾਂ। ਲੇਕਿਨ ਮੈਂ ਉਹਨਾਂ ਨੂੰ ਕਿਹਾ, ਮੈਂ ਸਿੱਖ ਹਾਂ, ਤੁਸੀਂ ਇਹ ਜਿਹੜੀ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਨਾਲ ਟਾਕਰਾ ਲਊਗਾ, ਮੈਂ ਤੁਹਾਡੀ ਆਪਣੇ ਤੌਰ ਤੇ ਉਹਦੀ ਤੁਹਾਡੀ ਮਦਦ ਕਰੂੰਗਾ, ਇਹਨਾਂ ਨੂੰ ਕੱਢੀਏ ਬਾਹਰ ਆਪਣੇ ਗੁਰਦੁਆਰਿਆਂ ਤੋਂ। ਤਾਂ ਮੇਰੀ ਇਹੀ ਆਪ ਨੂੰ ਬੇਨਤੀ ਸੀ ਕਿ ਇਹ ਜਿਹੜੀਆਂ ਹੁਣ ਲੜਾਈ ਹੋ ਰਹੀ ਹੈ ਸਾਡੀ, ਇੱਕ ਹਿੰਦੁਸਤਾਨ ਦੀ, ਹਿੰਦੁਸਤਾਨ ਦੇ ਭਵਿੱਖ ਦੀ ਔਰ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਭਵਿੱਖ ਦੀ। ਇਹ ਸਰਕਾਰਾਂ ਬਣਦੀਆਂ ਨੇ, ਸਰਕਾਰ ਮੈਨੂੰ ਬਣਾਉਣ ਵਾਸਤੇ ਨਹੀਂ, ਇਹ ਸਰਕਾਰਾਂ ਬਣਾਉਂਦੀਆਂ ਨੇ ਤਾਂ ਕਿ ਲੋਕਾਂ ਦੀ ਸੇਵਾ ਅਸੀਂ ਕਰ ਸਕੀਏ, ਲੋਕਾਂ ਦੀ ਜਿਹੜੀ ਮੰਗਾਂ ਨੇ ਪੂਰੀ ਕਰ ਸਕੀਏ। ਔਰ ਇਹ ਦੂਜੇ ਪਾਸੇ ਇਹ ਹਿੰਦੁਸਤਾਨ ਦੀ ਲੜਾਈ ਹੈ ਔਰ ਇੱਥੇ ਇਹਨਾਂ ਅਕਾਲੀ ਦਲ ਨੂੰ ਸ਼ਿਕਸਤ ਦੇਣੀ ਜ਼ਰੂਰੀ ਹੈ। ਹੰਕਾਰੀ ਲੋਕ ਨੇ, ਅਫਸਰਾਂ ਨੂੰ ਧਮਕੀਆਂ ਦਿੰਦੇ ਨੇ। ਕੌਣ ਸਮਝਦੇ ਤੁਸੀਂ? ਤੁਸੀਂ ਹੁੰਦੇ ਕੌਣ ਹੋ ਬਈ ਕਿ ਮੇਰੇ ਅਫਸਰਾਂ ਨੂੰ ਤੁਸੀਂ ਧਮਕੀ ਦਿਓ? ਜਦ ਜਦ ਉਹਦੇ ਇਕੱਠ ਨਹੀਂ ਹੁੰਦਾ ਇੱਥੇ ਸੰਗਰੂਰ 'ਚ ਤਾਂ ਅਫਸਰਾਂ ਨੂੰ ਧਮਕੀ ਦੇ ਦਿਓ। ਅਫਸਰਾਂ ਦਾ ਕੋਈ ਕੰਮ ਹੈ ਇੱਥੇ ਇਕੱਠ ਕਰਨਾ? ਇਹ ਜਿਹੜਾ ਕੰਮ ਹੈ ਹੰਕਾਰ ਦਾ, ਇਹ ਸਮਝੀ ਬੈਠਾ ਕਿ ਮੈਂ ਹਾਲੇ ਵੀ ਵਜ਼ੀਰ ਹਾਂ। ਇੱਕ ਗੱਲ ਇਹ ਸਮਝ ਲੈ ਕਿ ਇਸ ਦੇਸ਼ ਦੇ ਵਿੱਚ ਕਾਨੂੰਨ ਹੈ ਔਰ ਦੇਸ਼ ਦੇ ਵਿੱਚ ਸੰਵਿਧਾਨ ਹੈ ਔਰ ਉਸ ਦੇ ਅਧੀਨ ਤੁਹਾਨੂੰ ਚੱਲਣਾ ਪਊ ਅਗਰ ਇਸ ਦੇਸ਼ ਨੂੰ ਚਲਾਉਣਾ। ਇਹ ਨਹੀਂ ਕਿ ਤੁਸੀਂ ਆਪਣੇ ਆਪ ਨੂੰ ਇੱਥੇ ਗੱਲਾਂ ਕਰਕੇ ਤੁਸੀਂ ਐਸੇ ਲੋਕਾਂ ਨੂੰ, ਸਾਡੇ ਅਫਸਰਾਂ ਨੂੰ ਵਗੈਰਾ ਨੂੰ ਧਮਕੀ ਦੇਣ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਹਿਲਾਉਣ ਦੀ ਕੋਸ਼ਿਸ਼ ਕਰੋ। ਕੋਈ ਨਹੀਂ ਹਿੱਲੇਗਾ। ਮੈਂ ਬੈਠਾ ਹੋ ਰਿਹਾ, ਮੈਂ ਦੇਖਾਂਗਾ ਕਿ ਕੌਣ ਇਹ ਕਰਦੇ ਨੇ ਅਕਾਲੀ। ਮੈਂ ਇਸ ਲਈ ਪਹਿਲਾਂ ਬੋਲ ਰਿਹਾ ਕਿਉਂਕਿ ਮੈਂ ਹੁਣ ਜਾਣਾ ਹੈ ਫਰੀਦਕੋਟ ਔਰ ਹੁਣ ਹੋ ਗਏ ਇੱਕ ਬਾਰਾਂ ਵੱਜਣ ਲੱਗੇ ਨੇ ਔਰ ਤਿੰਨ ਵਜੇ ਤਾਈਂ ਸਮਾਪਤੀ ਹੋ ਜਾਂਦੀ ਹੈ। ਔਰ ਉੱਥੇ ਸਾਡੇ ਇੱਕ ਬਹੁਤ ਗਰੀਬ ਸਾਥੀ ਮੁਹੰਮਦ ਸਦੀਕ ਜੀ ਉੱਥੋਂ ਲੜ ਰਹੇ ਨੇ ਤੇ ਉਹ ਮੇਰੇ ਨਾਲ ਰਹੇ ਐਮਐਲਏ, ਮੇਰੇ ਨਾਲ ਸਾਥੀ ਰਹੇ ਸਾਰੀ ਜ਼ਿੰਦਗੀ ਵਿੱਚ। ਜਦ ਤੋਂ ਸਿਆਸੀ ਜ਼ਿੰਦਗੀ 'ਚ ਉਹਨਾਂ ਨੇ ਇਸ ਆਪਣਾ ਕਦਮ ਚੱਕਿਆ, ਕਦੇ ਇੱਕ ਚੀਜ਼ ਮੈਥੋਂ ਨਹੀਂ ਮੰਗੀ, ਕਦੇ ਵੀ ਕੁਝ ਨਹੀਂ ਕਿਹਾ ਮੈਨੂੰ। ਰਹਿੰਦੇ ਕੈਸੇ ਨੇ? ਸਿਰਫ ਆਪਣਾ ਗਾਣਾ ਗਾ ਕੇ ਜਾਂ ਕਵਿਤਾ ਵਗੈਰਾ ਪੜ੍ਹ ਕੇ ਜੋ ਲੋਕ ਦਿੰਦੇ ਨੇ ਉਸ ਤੇ ਆਪਣਾ ਗੁਜ਼ਾਰਾ ਕਰਦੇ ਨੇ।
ਗਰੀਬ ਸਾਡਾ ਕੈਂਡੀਡੇਟ, ਅਸੂਲ ਵਾਲਾ ਬੰਦਾ, ਔਰ ਉਸ ਵਾਸਤੇ ਮੈਂ ਜਾਣਾ ਜ਼ਰੂਰੀ। ਮੈਂ ਉਹਨੂੰ ਕਿਹਾ ਸੀ ਚਾਹੇ ਕੁਝ ਹੋ ਜਾਏ, ਤੁਹਾਡੇ ਮੈਂ ਜ਼ਰੂਰ ਪਹੁੰਚੂੰਗਾ ਔਰ ਤੁਹਾਡੇ ਮੈਂ ਉੱਥੇ ਤੁਹਾਡੇ ਕਾਗਜ਼ ਭਰਵਾਉਂਗਾ ਤੁਹਾਡੇ ਨਾਲ, ਤੇ ਮੈਂ ਜਾ ਰਿਹਾ। ਲੇਕਿਨ ਇਹ ਸ਼ੁਰੂ ਇੱਕ ਇੱਕ ਖਤਮ ਨਹੀਂ ਹੋ ਰਿਹਾ ਕੰਮ ਇੱਥੇ। ਇੱਥੇ ਤਾਂ ਮੈਨੂੰ ਆਉਣਾ ਪਊ। ਇੱਕ ਤਾਂ ਤੁਹਾਡਾ ਭਗਵੰਤ ਮਾਨ ਵੀ ਖੜਾ ਹੈ, ਉਹ ਹਟਦਾ ਹੀ ਨਹੀਂ, ਕਦੇ ਖੜਾ ਹੀ ਰਹਿੰਦਾ ਉੱਥੇ। ਉਹਨੂੰ ਕਦੇ ਤਾਂ ਸੋਚ ਲਿਆ ਕਰ ਕਿ ਹੁਣ ਲੋਕ ਤੇਥੋਂ ਦੁਖੀ ਹੋ ਗਏ, ਉਹੀ ਚੁਟਕਲੀਆਂ, ਉਹੀ ਸਭ ਕੁਝ। ਅੱਜ ਵੀ ਮੈਨੂੰ ਕੋਈ ਦੱਸ ਰਿਹਾ ਸੀ ਕਿ ਜੀ ਜਾਂਦਾ ਉਹੀ ਚੁਟਕਲੀਆਂ ਸੁਣਾਉਂਦਾ ਜਿਹੜੀਆਂ ਪਿਛਲੇ ਵਾਰ ਸੁਣਾਈਆਂ ਸੀ। ਹੁਣ ਗੱਲ ਇਹ ਹੈ ਕਿ ਚੁਟਕਲੀਆਂ ਨਾਲ ਤੁਸੀਂ ਸਰਕਾਰ ਚਲਾਓਗੇ, ਪਾਰਟੀਆਂ ਚਲਾਓਗੇ, ਲੋਕ ਕਿਉਂ ਛੱਡ ਰਹੇ ਨੇ ਆਮ ਆਦਮੀ ਨੂੰ? ਇਸੇ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ, ਦਿੱਲੀ ਦਿੱਲੀ ਵਾਲਾ ਇੱਕ ਹੈ, ਉਹ ਆਪਣੇ ਕੰਮਾਂ 'ਚ ਲੱਗਿਆ ਰਹਿੰਦਾ ਹੈ। ਇੱਥੇ ਇਹਨੂੰ ਬਣਾਤਾ ਮੁਖੀ, ਇਹਨੂੰ ਕਹਿੰਦਾ ਸੁਖਬੀਰ ਆਪਣਾ ਖਹਿੜਾ ਕਿ ਮੈਂ ਇਹਨੂੰ ਮੰਨਦਾ ਹੈ ਨਹੀਂ, ਉਹ ਅਲੱਗ ਹੋ ਗਿਆ। ਹੁਣ ਹੋਰ ਅਲੱਗ ਹੋ ਰਹੇ ਨੇ, ਪਤਾ ਨਹੀਂ ਕਿੰਨੇ ਬਣ ਜਾਣੇ ਨੇ ਆਮ ਆਦਮੀ ਇੱਥੇ। ਤਿੰਨ ਬਣਨਗੇ, ਛੇ ਛੇ ਤਾਂ ਬੜੀ ਘੱਟ ਨੇ, ਸੱਤ ਅੱਠ ਤਾਂ ਕਰਾਓ। ਤਾਂ ਮੈਂ ਆਉਂਗਾ ਤੁਹਾਨੂੰ ਇਹਨਾਂ ਦੇ ਬਾਰੇ, ਅਕਾਲੀ ਦਲ ਔਰ ਇਹ ਭਗਵੰਤ ਮਾਨ ਦੀ ਟੋਲੀ ਬਾਰੇ ਮੈਂ ਆਉਂਗਾ ਜ਼ਰੂਰ। ਇਹਨਾਂ ਦਾ ਨਹੀਂ ਕੋਈ ਖੜੇ ਖਹਿੜੇ ਦਾ ਖੜਾ ਕੋਈ ਹਾਂਜੀ ਨਹੀਂ, ਮੈਂ ਮੈਂ ਦਬ ਕੇ ਨਹੀਂ ਮਾਰਦਾ, ਮੈਂ ਤਾਂ ਪਿਆਰ ਨਾਲ ਬਣਾ ਰਿਹਾ। ਜਿਨ੍ਹਾਂ ਨੇ ਆਪ ਦੇ ਆਉਣਾ ਹੈ ਇੱਧਰ ਆ ਜਾਓ, ਤੁਹਾਡਾ ਘਰ ਹੈ, welcome, ਅਸੀਂ welcome ਕਰਦੇ ਹਾਂ ਤੁਹਾਨੂੰ। ਹਾਂਜੀ, ਉਹ ਜੱਸੀ ਜਸਰਾਜ ਜੱਸੀ, ਚਲੋ ਉਹਨਾਂ ਦੀਆਂ ਆਪਣੀਆਂ ਗੱਲਾਂ ਨੇ, ਉਹ ਆਪਣੇ ਆਪਣੀਆਂ ਗੱਲਾਂ ਕਰਨ, ਆਪਣੀ ਸਿਆਸਤ ਕਰਨ, ਉਹ ਕੋਈ ਗੱਲ ਨਹੀਂ ਹੈ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਜੰਗ ਸ਼ੁਰੂ ਹੋਇਆ, ਹਾਲੇ ਤਾਂ ਹਾਲੇ ਤਾਂ ਬਹੁਤ ਦਿਨ ਪਏ ਨੇ। ਮੈਂ ਆਉਂਗਾ ਜਦੋਂ ਕੇਵਲ ਜੀ ਸੱਦਣਗੇ ਔਰ ਜਿੱਥੇ ਲਿਜਾਣਾ ਚਾਹਣਗੇ ਮੈਂ ਜਾਊਂਗਾ, ਕਿਉਂਕਿ ਮੇਰੀ ਡਿਊਟੀ ਹੈ ਕਿ ਮੈਂ ਹਰ ਪੰਜਾਬੀ ਕੋਲ ਪਹੁੰਚਾਂ, ਹਰ ਪੰਜਾਬੀ ਕੋਲ ਪਹੁੰਚਾਂ ਔਰ ਆਪਣੀ ਜਿਹੜੀਆਂ ਗੱਲਾਂ ਨੇ ਦਿਲ ਦੀਆਂ ਤੁਹਾਡੇ ਨਾਲ ਮੈਂ ਕਰਾਂ, ਕਿਉਂਕਿ ਇਹ ਤੁਹਾਡਾ punjab ਹੈ, ਮੇਰਾ punjab ਹੈ, ਸਾਡਾ punjab ਹੈ। ਇਸ punjab ਨੂੰ ਹੀ ਆਪਾਂ ਨੇ ਅੱਗੇ ਲੈ ਕੇ ਜਾਣਾ ਹੈ, ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਔਰ ਇਸ ਕਰਕੇ ਅਸੀਂ ਆਵਾਂਗੇ, ਜਿੱਥੇ ਤੁਸੀਂ ਸੱਦੋਗੇ ਅਸੀਂ ਆਵਾਂਗੇ। ਬੀਬੀ ਜੀ ਨੇ ਕਿਹਾ ਸੀ, ਮਿਸਿਸ ਭੱਠਲ ਨੇ, ਕਿ ਇੱਥੇ ਮੌਸਮ ਖਰਾਬ ਹੋਣ ਕਰਕੇ ਮੈਂ ਨਹੀਂ ਆਇਆ ਉਰੇ ਹੈਲੀਕਾਪਟਰ ਦੇ ਵਿੱਚ। ਹੈਲੀਕਾਪਟਰ ਦੇ ਤਾਂ ਇੰਨਾ ਹੀ ਫਾਇਦਾ ਹੁੰਦਾ ਹੈ ਕਿ ਤੁਹਾਨੂੰ ਜਲਦੀ ਪਹੁੰਚਾ ਦਿੰਦਾ ਕਿਤੇ। ਲੇਕਿਨ ਗੱਲ ਅਸਲੀ ਇਹ ਹੈ, ਮੈਂ ਤੁਹਾਨੂੰ ਦੱਸਾਂ ਕਿ ਸਾਨੇ ਹੈਲੀਕਾਪਟਰ ਲਿੱਤੇ ਨੂੰ ਹੋ ਗਿਆ ਹਫਤਾ ਕਿਰਾਏ ਤੇ, ਕਿਰਾਏ ਤੇ ਸਾਡੀ ਪਾਰਟੀ ਨੇ ਲਿੱਤਾ ਹੈ ਕਿ ਪਾਰਟੀ ਦੇ ਸਾਰੇ ਕਿਤੇ ਘੁੰਮ ਸਕਣ ਇੱਥੇ ਲੋਕ ਜਿਹੜੇ ਨੇ ਜਾਣਾ ਚਾਹੁੰਦੇ ਨੇ। ਲੇਕਿਨ ਹਫਤੇ ਤੋਂ ਆਇਆ ਨਹੀਂ। ਕਿਉਂ ਨਹੀਂ ਆਇਆ?
ਕਿਉਂਕਿ ਇਹ ਹੁਣ ਕੰਮ ਕਰ ਰਿਹਾ ਸੀ ਉਦੇਪੁਰ, ਔਰ ਉਦੇਪੁਰ ਦੇ ਬੀਜੇਪੀ ਨੂੰ ਪਤਾ ਲੱਗ ਗਿਆ ਕਿ ਇਹ ਮੁੱਖ ਮੰਤਰੀ punjab ਵਾਸਤੇ ਜਾ ਰਿਹਾ ਨੇ, ਉਹ ਉੱਥੇ ਹੀ ਦੱਬ ਲਿਆ ਉੱਥੇ ਹੈਲੀਕਾਪਟਰ। ਔਰ ਉਹ ਸੋਚਦੇ ਨੇ ਕਿ ਅਮਰਿੰਦਰ ਸਿੰਘ ਨੂੰ ਗੱਡੀਆਂ 'ਚ ਘੁੰਮਣ ਦਿਓ। ਤੇ ਇਹ ਮੈਂ ਉਹ ਉਦੇਪੁਰ ਵਾਲੇ ਪਤਾ ਨਹੀਂ ਕੌਣ ਸੀ ਉੱਥੇ ਜਿਹੜੇ ਦੱਬਣ ਵਾਲੇ, ਪਰ ਉਹ ਦੱਬਣ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੰਨੇ ਮਰਜ਼ੀ ਤੁਸੀਂ ਦੱਬ ਲਓ, ਅਮਰਿੰਦਰ ਸਿੰਘ punjab ਦੇ ਖੂੰਜੇ ਖੂੰਜੇ 'ਚ ਪਹੁੰਚੂਗਾ ਔਰ ਅਸੀਂ ਲੜਾਂਗੇ ਇਹ ਜੰਗ। ਹੈਲੀਕਾਪਟਰ ਹੈਲੀਕਾਪਟਰ ਦੀ ਸਾਨੂੰ ਕੋਈ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ, ਲੋਕਾਂ ਦੀ ਲੋੜ ਹੈ, ਲੋਕਾਂ ਦੇ ਪਿਆਰ ਦੀ ਲੋੜ ਹੈ, ਔਰ ਉਹ ਅਸੀਂ ਮਿਲ ਰਿਹਾ ਸਾਨੂੰ। ਤੋ ਤਕੜੇ ਹੋ ਮੇਰੇ ਵੀਰ ਔਰ ਭੈਣੋ, ਔਰ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਇਸ ਜੰਗ ਦੀ ਫਤਿਹ ਕਰੀਏ, punjab ਨੂੰ ਫਤਿਹ ਕਰੀਏ ਔਰ ਆਪਣੇ ਦੇਸ਼ ਨੂੰ ਫਤਿਹ ਕਰੀਏ ਔਰ ਇੱਕ ਨਵੀਂ ਹਕੂਮਤ ਬਣਾਈਏ ਇੱਥੇ ਜਿਹੜਾ ਲੋਕਾਂ ਦਾ ਕੋਈ ਭਵਿੱਖ ਬਣਾ ਸਕੇ। ਬਹੁਤ ਸ਼ੁਕਰੀਆ, ਧੰਨਵਾਦ।